ਜੁਗਨੀ ਧਰਖਾਈ ਵਿੱਚ ਥਾਲ, ਜੁਗਨੀ ਧਰਖਾਈ ਵਿੱਚ ਥਾਲ, ਕੱਢ ਦੁਨੀਆ ਦੇ ਜੰਜਾਲ, ਦੁਨੀਆ ਦੇ ਜੰਜਾਲ। ਜੁਗਨੀ ਧਰਖਾਈ ਵਿੱਚ ਥਾਲ, ਕੱਢ ਦੇ ਦੁਨੀਆ ਦੇ ਜੰਜਾਲ। ਕੁਝ ਨੀ ਨਿਭਣਾ ਬੰਦਿਆਂ ਨਾਲ, ਰੱਖੀ ਸਾਬ ਤੇ ਜਿੱਤ ਗਿਆ ਮਾਲ। ਓ ਪੀਰ ਮੇਰੇ ਜੁਗਨੀ ਦੀ, ਇਹ ਵੇਲਾ ਵਾਲਿਆਂ ਦੀ ਜੁਗਨੀ ਦੀ, ਇਹ ਵੇ ਲੱਖਾਂ ਦੀ ਜੁਗਨੀ ਦੀ, ਇਹ ਵੇ ਮੌਲਾ ਦੀ ਵਾਲੀ ਜੁਗਨੀ ਦੀ। ਇਹ ਵੇ ਮੌਲਾ ਦੀ ਵਾਲੀ ਜੁਗਨੀ ਦੀ, ਇਹ ਵੇ ਮੇਰੇ ਪੀਰ ਦੀ ਜੁਗਨੀ ਦੀ, ਇਹ ਵੇ ਲੱਖਾਂ ਦੀ ਜੁਗਨੀ ਦੀ, ਇਹ ਵੇ ਮੌਲਾ ਦੀ ਵਾਲੀ ਜੁਗਨੀ ਦੀ ਹੋ।
ਸ਼੍ਰੀ ਅੰਕੁਸ਼ ਕੁਮਾਰ, ਨਾਇਬ ਤਹਿਸੀਲਦਾਰ ਨਾਭਾ, ਜੋ ਕਿ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਸਾਡੇ ਵੱਲੋਂ, ਕਲੱਬ ਵੱਲੋਂ ਨਿੱਘੀ ਜੀ ਆਇਆਂ ਨੂੰ। ਸੋ ਮੈਡਮ ਅਮਰਤਾ ਢਿੱਲੋਂ, ਦੋ ਕਿਤਨੀ ਹਾਜ਼ਰੀ ਹੈ ਤੁਹਾਡੀ ਤੇ ਕਲਾਕਾਰ ਬਹੁਤ ਨੇ, ਇਹ ਆਪਣੇ ਘਰ ਦਾ ਹੀ ਪ੍ਰੋਗਰਾਮ ਹੈ। Thank you.
V I P number ਸੀ ਉਹਦੀ।